ਮਾਮਲਾ ਸਦਵਾ ਦੀ ਖੂਨੀ ਲੜਾਈ ਦਾ ਸਰਪੰਚੀ ਚੋਣਾ ਹਾਰਨ ਵਾਲਿਆਂ ਤੇ ਹਮਲੇ ਦਾ ਦੋਸ਼ ਲਗਾਇਆ ਸੀ ਸਰਪੰਚ ਨੇ ਦੂਜੀ ਧਿਰ ਵੀ ਆਈ ਸਾਹਮਣੇ ਕਿਹਾ ਮਾਮਲਾ ਬਿਲਕੁਲ ਉਲਟ ਸਰਪੰਚ ਨੇ ਕੀਤਾ ਸੀ ਦਰਜੰਤੂ ਵੱਦ ਸਾਥੀਆਂ ਸਮੇਤ ਹਮਲਾ ਸੀ ਸੀਸੀਟੀ ਕੀਤੀ ਪੇਸ਼ ਪੁਲਿਸ ਥਾਣਾ ਤਾਰੀਵਾਲ ਅਦੀਨ ਪਿੰਦੇ ਪਿੰਡ ਸਦਵਾ ਵਿੱਚ ਸਰਪੰਚੀ ਦੀ ਰੰਜਿਸ਼ ਨੂੰ ਲੈ ਕੇ ਪਿੰਡ ਦੀ ਮੌਜੂਦਾ ਕਾਂਗਰਸ ਸੀ ਸਰਪੰਚ ਗੁਰਜੀਤ ਕੌਰ ਤੇ ਉਸਦੇ ਪਰਿਵਾਰ ਨੇ ਦੂਸਰੀ ਧਿਰ ਉੱਪਰ ਉਹਨਾਂ ਦੇ ਪਰਿਵਾਰ ਤੇ 5 ਮੈਂਬਰਾਂ ਨੂੰ 3 4 18 ਨਾਲ ਜ਼ਖਮੀ ਕਰਨ ਦੇ ਦੋਸ਼ ਲਗਾਏ ਹਨ ਮਾਮਲੇ ਵਿੱਚ ਨਵਾਂ ਮੋੜ ਆਇਆ ਹੈ ਜਦੋਂ ਦੂਜੀ ਧਿਰ ਤੇ ਆਮ ਆਦਮੀ ਪਾਰਟੀ ਦੇ ਆਗੂ ਗੁਰਦੀਪ ਸਿੰਘ ਵੀ ਕੈਮਰੇ ਸਾਹਮਣੇ ਆਏ ਅਤੇ ਕਿਹਾ ਕਿ ਉਹਨਾਂ ਦਾ ਵੱਡਾ ਭਰਾ ਇੱਕ ਨਿੱਜੀ ਹਸਪਤਾਲ ਵਿੱਚ ਜ਼ਿੰਦਗੀ ਬਹੁਤੀ ਲੜਾਈ ਲੜ ਰਿਹਾ ਹੈ ਮੀਡੀਆ ਦਾ ਸਹਾਰਾ ਲੈ ਕੇ ਮੌਜੂਦਾ ਸਰਪੰਚ ਗੁਰਜੀਤ ਗੌਰ ਨੇ ਬਿਲਕੁਲ ਝੂਠੀ ਕਹਾਣੀ ਬਣਾਈ ਹੈ ਉਸਨੇ ਦੋਸ਼ ਲਗਾਇਆ ਕਿ ਸਰਪੰਚ ਅਤੇ ਉਸਦੇ ਪਰਿਵਾਰਕ ਮੈਂਬਰ ਆਪਸਟਾ ਲਗਾ ਕੇ ਹਸਪਤਾਲ ਦਾਖਲ ਹੋਏ ਹਨ ਜਿੰਦਗੀ ਅਸਲੀਅਤ ਇਹ ਹੈ ਕਿ ਉਹਨਾਂ ਵੱਲੋਂ ਇੱਕ ਦਰਜਤ ਤੋਂ ਵੱਧ ਪਰਿਵਾਰਕ ਮੈਂਬਰਾਂ ਤੇ ਅਰਪਛਾਤੇ ਵਿਕਤੀਆਂ ਨਾਲ ਉਹਨਾਂ ਤੇ ਫਰਮ ਤੇ ਆ ਕੇ ਹਮਲਾ ਕੀਤਾ ਗਿਆ ਸੀ ਨਾ ਜੀ ਗੁਰਦੀਪ ਸਿੰਘ ਹਲਕਾ ਕਾਦੀ ਜੂਥ ਪ੍ਰਧਾਨਾ ਵਾਲੇ ਪਾਰਟੀ ਕਾਂਗਰਸ ਦੇ ਮੌਜੂਦਾ ਸਰਪੰਚ ਨੇ ਜੀ ਮੇਰੇ ਫਾਰਮ ਦੇ ਉੱਤੇ ਆ ਕੇ 10 15 ਬੰਦੇ ਲੈ ਕੇ ਹਮਲਾ ਬੋਲ ਦਿੱਤਾ ਜੀ ਜਿਨ੍ਹਾਂ ਦੀ ਸਰਕਾਰੀ ਸਕੂਲ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਕਮਰੇ ਵਿੱਚ ਰਿਕਾਰਡਿੰਗ ਜਿਹੜੀ ਆ ਉਹ ਆ ਗਿਆ ਸਾਡੇ ਫਾਰਮ ਵਾਲ ਨੂੰ ਆਉਂਦੇ ਆ ਇਹਨਾਂ ਨੇ ਆ ਕੇ ਲਲਕਾਰਾ ਮਾਰਿਆ ਬਾਹਰ ਆਓ ਤੁਹਾਨੂੰ ਦੱਸੀ ਅਸੀਂ ਦੋ ਹੀ ਜਾਣੇ ਦੋ ਹੀ ਭਰਾ ਸਾਡੇ ਤੇ ਹਮਲਾ ਕਰਤਾ ਉਹ ਮੇਰੇ ਭਰਾ ਦੇ ਸੱਟਾਂ ਮਾਰ ਕੇ ਇਹਨੂੰ ਮਾਰਤਾ ਨੂੰ ਕਹਿੰਦੇ ਇੱਕ ਨੂੰ ਤੇ ਮਾਰਤਾ ਹੁਣ ਤੇਰੀ ਵਾਰੀ ਆ ਉਹਨੂੰ ਆਪਣੇ ਵੱਲੋਂ ਜਾਨੂ ਮਾਰ ਕੇ ਸੁੱਟ ਗਿਆ ਜੀ ਮੇਰੇ ਵੀ ਸੱਟਾਂ ਬਹੁਤ ਜ਼ਿਆਦਾ ਮਾਰੀਆਂ ਮੇਰੇ ਫਾਰਮ ਤੇ ਫੀਲਡ ਲੈਂਡ ਆਏ ਸੀ ਬਲਜੋਤ ਸਿੰਘ ਤੇ ਹਰਪਾਲ ਸਿੰਘ ਉਹ ਹਮਨ ਚੜਾਉਣ ਵਾਸਤੇ ਆਏ ਆ ਉਹਨਾਂ ਦੇ ਵੀ ਇਹਨਾਂ ਸੱਟਾਂ ਮਾਰੀਆਂ ਨੇ ਜੀ ਇਹਨਾਂ ਨੇ ਬਾਅਦ ਵਿੱਚ ਜ਼ਖਮੀ ਹੋਏ ਆ ਅਹੀਂ 4 ਜਣੇ ਜ਼ਖਮੀ ਹੋਏ ਆ ਜੀ ਉਹ ਕਿੰਨੇ ਜਣੇ ਸੀ ਉਹ ਲਗਭਗ 10 ਤੋਂ 15 15 ਜਣੇ ਸੀ ਜੀ ਕੈਮਰੇ ਦੇ ਵਿੱਚ ਸਾਰੀ ਰਿਕਾਰਡਿੰਗ ਹੋ ਗਈ ਉਹਨਾਂ ਦੀ ਉਹਨਾਂ ਬਾਅਦ ਵਿੱਚ ਆਪਣੇ ਆਪ ਸੱਟਾਂ ਲਾ ਕੇ ਸੈਲਫ ਸੱਟਾਂ ਲਾ ਕੇ 9 ਵਜੇ ਝਗੜਾ ਆ 10 ਵਜੇ ਐਡਮਟ ਹੋਇਆ ਜੀ ਅੱਡੇ ਪ੍ਰਸ਼ਾਸਨ ਅੱਗੇ ਮੰਗਾ ਮੇਰੀ ਦੀ ਵੀ ਨੂੰ ਪਿਆਰੀ ਕਰਕੇ ਜਿੰਨੇ ਵੀ ਸਟਾਂ ਲਾਈਆਂ ਜਿੱਦਾਂ ਵੀ ਉਹਨਾਂ ਲਵਾਈਆਂ ਉਹਨਾਂ ਤੇ ਵੀ ਬੰਦੀ ਕਾਰਵਾਈ ਕੀਤੀ ਜਾਏ ਜੀ ਤੇ ਪ੍ਰਸ਼ਾਸਨ ਨੂੰ ਗੁੰਮਰਾ ਕਰ ਰਹੇ ਨੇ ਉਹ ਮੀਡੀਆ ਸਟਾਂ ਲਾਈ ਸੀ ਉਹਨਾਂ ਨੇ ਕਹਿ ਦਿੱਤੀ ਤੁਸੀਂ ਇਲੈਕਸ਼ਨ ਹਾਰ ਗਏ ਸੀ ਸਰਪੰਚੀ ਦੀ ਚੋਣ ਹਾਰ ਗਏ ਸੀ ਇਸ ਲਈ ਇਸ ਹਾਰ ਦਾ ਬੰਦਲਾ ਲੜੀ ਖੰਮਾ ਕੀਤਾ ਉਹ ਨਹੀਂ ਜੀ ਅਹੀਂ ਤੇ ਆਪਣੇ ਫਾਰਮ ਤੇ ਜੀ ਇਹ ਆਪ ਆਏ ਨੇ ਸਾਰੀ ਰਿਕਾਰਡਿੰਗ ਜਿਹੜੀ ਹੈ ਸਰਕਾਰੀ ਸਕੂਲ ਦੇ ਕੈਮਰੇ ਦੇ ਵਿੱਚ ਰਿਕਾਰਡ ਹੋਈ ਹੈ ਜੀ ਇਹਨਾਂ ਦੀ ਆਉਂਦੇ ਤੇ ਇਤਾਰ ਹਥਿਆਰ ਲੈ ਕੇ 10 ਤੋਂ 15 ਜਾਣੇ ਆਏ ਨੇ 15 ਜੀ ਜਾਣੇ ਇਹਨਾਂ ਨੇ ਆ ਕੇ ਹਮਲਾ ਕੀਤਾ ਵਾ ਸਾਰਾ ਕੁਝ ਜੋ ਵੀਡੀਓ ਦੇ ਵਿੱਚ ਆ ਰਿਹਾ ਵਾ ਸਾਹਮਣੇ ਦਿਖ ਰਿਹਾ ਇਹ ਤੇਜ਼ ਤਾਰਾ ਹਥਿਆਰ ਲੈ ਕੇ ਆਉਂਦੇ ਜੀ ਇਹ ਬੜੇ ਦਿਨਾਂ ਦਾ ਪ੍ਰੋਗਰਾਮ ਬਣਾਉਂਦੇ ਸੀ ਜੀ ਸਾਨੂੰ ਕਹਿਣ ਦਾ ਦੋ ਤਿੰਨ ਵਾਰ ਮੇਰੇ ਭਰਾ ਨੂੰ ਪਹਿਲਾਂ ਵੀ ਇਹ ਪਏ ਨੇ ਅਰਜ਼ੀਆਂ ਦਿੱਤੀਆਂ ਜੀ ਇਹਨਾਂ ਦੇ ਉੱਤੇ ਦੋ ਤਿੰਨ ਵਾਰ ਉਹਨਾਂ ਦਾ ਰਾਹ ਰੋਕਿਆ ਉਹਨੂੰ ਸੱਟਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਭੱਜ ਕੇ ਜਾਣ ਬਚਾਈ ਜੀ ਆਪਾਂ ਨੇ ਪੁਲਿਸ ਕਹ ਰਹੇ 15-20 ਬੰਦੇ ਸੀ ਪੁਲਿਸ ਨੇ ਪੰਜ ਦੇ ਖਿਲਾਫ ਹਮਲਾ ਕਰ ਦਿੱਤਾ ਬਾਕੀ ਜੀ 12 ਜਾਣਿਆਂ ਦੇ ਕੋਈ ਜਾਣ ਪਛਾਤੇ ਹੀ 12 ਜਾਣਿਆਂ ਦੇ ਬਾਈ ਨੇਵਾਂ ਹੀ ਨਾਂ ਲਏ ਆ ਜੀ ਆ ਬੰਦੇ ਜੋ ਮੇਰੀ ਪਛਾਣ ਚਾਹੇ ਉਸ ਟਾਈਮ ਮੌਕੇ ਦੇ ਜੀ ਬਾਕੀ ਉਹ ਵੀਡੀਓ ਦੇ ਵਿੱਚ ਸਾਰੇ ਜਾਣੇ ਦਿਖ ਰਹੇ ਆ ਜੀ ਜੋ ਜੋ ਬੰਦੇ ਵੀ ਤੇ ਥਾਰ ਹਥਿਆਰ ਲੈ ਕੇ ਆ ਰਹੇ ਆ ਉਹ ਫਾਰਮ ਵੱਲੋਂ ਆ ਰਹੇ ਆ ਜੀ ਉਹ ਔਰ ਆਡੇ ਸੱਟਾ ਮਾਰ ਕੇ ਉਹ ਠੀਕ ਠਾਕ ਵਾਪਸ ਜਾਂਦੇ ਹੋ ਵੀ ਉਸ ਵੀਡੀਓ 'ਚ ਦਿਖ ਰਹੇ ਆ ਜੀ ਕੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਜੀ ਇਨਸਾਫ ਕੀਤਾ ਜਾਵੇ ਜਿਹੜਾ ਇਹਨਾਂ ਨੇ ਆਪਣੇ ਆਪ ਸੱਟਾਂ ਲਾ ਕੇ ਆਪ ਐਡਮਿਟ ਹੋਏ ਆ ਡਾਕਟਰ ਸਾਹਿਬ ਹੁਣ ਅਨੁਸਾਰੀਆਂ ਅਨਸਾਰੀਆਂ ਗੱਲਾਂ ਪਤਾ ਨੇ ਜੀ ਇਹਨਾਂ ਨੂੰ ਇਹਨਾਂ ਨੇ ਰੋਜ਼ ਇਹ ਚੀਜ਼ਾਂ ਵੇਖਣੀਆਂ ਹੁੰਦੀਆਂ ਨੇ ਅਸੀਂ ਇੰਨੀ دیر ਬਾਅਦ ਮੀਟਰ ਦੇ ਸਾਹਮਣੇ ਕਿਉਂ ਆ ਰਹੇ ਅਸੀਂ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਅਸੀਂ ਜੀ ਮੇਰਾ ਭਰਾ ਜੀ ਵੀ ਗੁਰਸਰਨ ਸਿੰਘ ਬਿਆਨ ਦੇਣ ਦੀ ਹਾਲਤ ਵਿੱਚ ਨਹੀਂ ਉਹ ਆਈਸੀਯੂ 'ਚ ਆ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਆ ਜੀ ਪਿੰਡ ਸੰਨੀ ਠਣਾ ਤਾਰੀਆ ਚ ਜਿਹੜੀ ਇਹ ਦੋ ਪਿੰਡ ਦੇ ਹੀ ਆ ਜਿਹੜੇ ਉਹਨੇ ਵਸਨੀਕਾਂ ਦਾ ਆਪਸ ਚ ਲੜਾਈ ਚ ਗੜਾਇਆ ਤੇ ਉਸ ਬੰਦੀ ਸਾਨੂੰ ਜਿਹੜੀ ਇਨਫਾਰਮੇਸ਼ਨ ਆ ਗਈ ਐ ਐਮਐਲਏ ਵੀ ਆ ਗਏ ਨੇ ਤੇ ਉਸ ਤੇ ਜਿਹੜੀ ਅਸੀਂ ਐ ਐਫਆਈਆ ਦਰਜ ਕੀਤੀ ਐ ਸਰ ਮੇਰੀ ਗੱਲ ਤੋਂ ਜਿਹੜਾ ਝਗੜਾ ਇਹ ਕੋਈ ਨਾ ਪੁਰਾਣੀ ਸਰਪੰਚੀ ਤੋਂ ਲੈ ਕੇ ਇਹਨਾਂ ਦੇ ਕੋਈ ਆਪਸੀ ਸੀਗੀ ਕੋਈ ਖਿਚਤਾਨ ਤੇ ਉਸ ਤੋਂ ਉਸੇ ਤਹਿਤ ਜਿਹੜਾ ਇਹਨਾਂ ਦੀ ਲੜਾਈ ਹੋਈ ਇਹਨਾਂ ਦੇ ਬਰਛਾ ਇਹ ਗੁਰਦੀਪ ਸਿੰਘ ਦਾ ਬਿਆਨ ਆ ਦੇਹੀ ਐ ਜੇ ਐਫਆਈਆ ਦਰਜ ਕੀਤੀ ਐ ਤੇ ਜਿਹੜੇ ਉਹਨਾਂ ਨੇ ਜਿਹਨਾਂ ਨਾਮ ਲਖਾਏ ਉਹਨਾਂ ਸਾਰਿਆਂ ਦੇ ਖਿਲਾਫ Mas não é feio da desquitinha.